ਨਸ਼ੇ ਦੇ ਇੱਕ ਵੱਡੇ ਸੁਦਾਗਰ ਨੂੰ ਅੰਮ੍ਰਿਤਸਰ ਪੁਲਿਸ ਵੱਲੋਂ ਕੀਤਾ ਗਿਆ ਸੀ ਅੱਠ ਕਿਲੋ ਹੈਰੋਇਨ ਸਮੇਤ ਗ੍ਰਿਫਤਾਰ। ਪੁੱਛਗਿੱਛ ਦੌਰਾਨ ਉਸਨੇ ਮੰਨਿਆ ਕਿ ਇੱਕ ਜਗ੍ਹਾ ਤੇ ਹੋਰ ਉਸ ਵੱਲੋਂ ਅਸਲਾ ਲੁਕੋ ਕੇ ਰੱਖਿਆ ਹੋਇਆ ਹੈ। ਜਦ ਪੁਲਿਸ ਉਸ ਜਗ੍ਹਾ ਤੇ ਇਸ ਨੂੰ ਲੈ ਕੇ ਜਾ ਰਹੀ ਸੀ ਤਾਂ ਇਸ ਵੱਲੋਂ ਇੱਕ ਪੁਲਿਸ ਕਰਮਚਾਰੀ ਦਾ ਅਸਲਾ ਹੀ ਖੋਹ ਲਿਆ ਗਿਆ। ਤਾਂ ਜਦ ਇਸ ਨੇ ਆਪਣਾ ਪੁਲਿਸ ਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਜਵਾਬੀ ਕਾਰ ਆਪਣਾ ਕਾਰਵਾਈ ਕੀਤੀ ਗਈ। ਪਹਿਲਾਂ ਇੱਕ ਫਾਇਰ ਪੁਲਿਸ ਵੱਲੋਂ ਹਵਾਈ ਕੀਤਾ ਗਿਆ। ਜਦ ਇਸ ਨੇ ਉਹ ਅਸਲਾ ਵਾਪਸ ਨਹੀਂ ਕੀਤਾ ਤਾਂ ਪੁਲਿਸ ਨੇ ਇਸ ਦਾ ਐਨਕਾਊਂਟਰ ਕਰ ਦਿੱਤਾ ਗਿਆ। ਦੱਸ ਦਈਏ ਕਿ ਨਸ਼ੇ ਦੇ ਸੁਦਾਗਰਾਂ ਨੂੰ ਲਗਾਤਾਰ ਪੁਲਿਸ ਵੱਲੋਂ ਫੜਿਆ ਜਾ ਰਿਹਾ ਹੈ ਅਤੇ ਇਹਨਾਂ ਵਿਅਕਤੀਆਂ ਵੱਲੋਂ, ਜਿਹੜੇ ਇਹ ਆਪਣਾ ਨਸ਼ੇ ਦੇ ਸੁਦਾਗਰ ਹਨ, ਇਹਨਾਂ ਵੱਲੋਂ ਜਦ ਪੁਲਿਸ ਇਹਨਾਂ ਦੀ ਪੁੱਛਗਿੱਛ ਕਰਦੀ ਹੈ ਜਾਂ ਇਹਨਾਂ ਦੇ ਕੋਲੋਂ ਨਸ਼ੇ ਦੀ ਹੋਰ ਜਗ੍ਹਾ ਤੇ ਬਰਾਮਦੀ ਕਰਵਾਉਣ ਜਾਂਦੀ ਹੈ, ਤਾਂ ਇਸ ਤਰ੍ਹਾਂ ਦੀ ਆਪਣਾ ਜਦੋਂ ਇਹਨਾਂ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਤਾਂ ਪੁਲਿਸ ਵੱਲੋਂ ਇਹਨਾਂ ਦਾ ਐਨਕਾਊਂਟਰ ਕੀਤਾ ਜਾਂਦਾ ਹੈ। ਹੁਣ ਇੱਕ ਇਹ ਮਾਮਲਾ ਅੰਮ੍ਰਿਤਸਰ ਦਾ ਤਾਜ਼ਾ ਸਾਹਮਣੇ ਆਇਆ, ਜਿੱਥੇ ਇੱਕ ਵਿਅਕਤੀ ਜੋ ਨਸ਼ੇ ਦਾ ਵੱਡਾ ਸੁਦਾਗਰ ਸੀ ਅਤੇ ਅੱਠ ਕਿਲੋ ਹੈਰੋਇਨ ਸਮੇਤ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਤਾਂ ਪੁੱਛਗਿੱਛ ਦੌਰਾਨ ਇਸ ਨੇ ਮੰਨਿਆ ਕਿ ਇਸ ਨੇ ਕੁਝ ਨਸ਼ਾ ਹੋਰ ਜਗ੍ਹਾ ਤੇ ਛੁਪਾ ਕੇ ਰੱਸਿਆ ਆਪ ਰੱਖਿਆ ਹੋਇਆ ਹੈ ਅਤੇ ਉਸ ਤੋਂ ਬਾਅਦ ਇਸ ਵਿਅਕਤੀ ਨੇ ਪੁਲਿਸ ਦਾ ਹੀ ਅਸਲਾ ਖੋਹ ਕੇ ਪੁਲਿਸ ਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਜਵਾਬੀ ਕਾਰਵਾਈ ਦੇ ਵਿੱਚ ਇਸ ਦਾ ਐਨਕਾਊਂਟਰ ਕਰ ਦਿੱਤਾ ਗਿਆ। ਹੁਣ ਇਸ ਨੂੰ ਹਸਪਤਾਲ ਦੇ ਵਿੱਚ ਦਾਖਲ ਆਪਣਾ ਕਰਵਾਇਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਪੁਲਿਸ ਦੇ ਸੀਨੀਅਰ ਅਧਿਕਾਰੀ।
ਜੀ ਸਰ, ਅੱਜ ਜਿਹੜਾ ਐਨਕਾਊਂਟਰ ਹੋਇਆ ਹੈ, ਕੀ ਹੋਇਆ ਸਰ?
ਦੇਖੋ, ਇਹਦੇ ਚ ਅ, ਧਰਮਿੰਦਰ ਜਿਹੜਾ ਇੱਕ ਬੜੀ ਨਾਰਕੋ ਵੱਡਾ ਬਿਗ ਫਿਸ਼ ਸੀ ਨਾਰਕੋ ਸਮਗਲਿੰਗ ਦੀ, ਕੱਲ ਫੜੀ ਫੜਿਆ ਗਿਆ ਸੀ। ਅੱਠ ਕਿਲੋ ਹੀਰੋਇਨ ਬਰਾਮਦ ਹੋਈ ਸੀ। ਰਿਮਾਂਡ ਉਹਦਾ ਲਿਆ ਗਿਆ ਸੀ। ਉਸ ਤੋਂ ਬਾਅਦ ਜਦੋਂ ਰਿਮਾਂਡ ਦੇ ਵਿੱਚ ਪੁੱਛਗਿੱਛ ਕਰ ਰਹੇ ਸੀ ਤਾਂ ਉਹਨੇ ਮੰਨਿਆ ਕਿ ਮੈਂ ਕੋਈ ਹੋਰ ਕਨਸਾਈਨਮੈਂਟ ਛੁਪਾਈ ਹੋਈ ਹੈ ਇੱਥੇ। ਤਾਂ ਉਹਦੇ ਵਿੱਚ ਪੁਲਿਸ ਪਾਰਟੀ ਉਹਦੇ ਨਾਲ ਆਈ ਐਜ਼ ਪਰ ਪ੍ਰੋਸੀਜਰ, ਔਰ ਜਦੋਂ ਖੁਦਾਈ ਹੋ ਰਹੀ ਸੀਗੀ ਤਾਂ ਉਹਨੇ ਮੌਕੇ ਦਾ ਫਾਇਦਾ ਉਠਾ ਕੇ, ਵਿਜੇ ਕੁਮਾਰ ਸਾਡਾ ਹੈੱਡ ਕਾਂਸਟੇਬਲ ਹੈ, ਉਹਦੀ ਜਿਹੜੀ ਹੈ ਕਾਰਬਾਈਨ, ਸਰਵਿਸ ਕਾਰਬਾਈਨ ਖੋਹ ਲਈ ਔਰ ਉਹਦੇ ਚ ਉਹਨੂੰ ਵਾਰਨ ਕੀਤਾ ਗਿਆ ਇੰਸਪੈਕਟਰ ਅ, ਰਣਜੀਤ ਸਿੰਘ ਵੱਲੋਂ ਕਿ ਇਹਨੂੰ ਛੱਡ ਦੇ, ਡ੍ਰੌਪ ਕਰ ਦੇ ਔਰ ਸਰੈਂਡਰ ਕਰੇ। ਉਹਨੇ ਨਹੀਂ ਮੰਨਿਆ ਤਾਂ ਕੌਕ ਕਰਨ ਦੀ ਕੋਸ਼ਿਸ਼ ਕੀਤੀ। ਸੋ ਇੱਕ ਫਾਇਰ ਪਹਿਲਾਂ ਇੰਸਪੈਕਟਰ ਰਣਜੀਤ ਸਿੰਘ ਨੇ ਹਵਾ 'ਚ ਕੀਤਾ, ਦੂਸਰਾ ਫਾਇਰ ਫਿਰ ਉਹਨੇ ਉਹਦੀ ਅ, ਵੱਲ ਅ, ਕੀਤਾ, ਜਿਸ ਨਾਲ ਉਹ ਇੰਜਰਡ ਹੋ ਗਿਆ ਔਰ ਉਹਨੂੰ ਉਸ ਤੋਂ ਬਾਅਦ ਹਸਪੀਟਲ ਐਡਮਿਟ ਕਰਾ ਦਿੱਤਾ।
ਸਰ, ਕਿੰਨੇ ਪਰਚੇ ਦਰਜ ਹੈ ਇਹਦੇ ਤੇ, ਅ, ਕਿੰਨੇ ਕਿਲੋ ਹੈਰੋਇਨ ਦੇ ਨਾਲ?
ਅੱਠ ਕਿਲੋ ਹੀਰੋਇਨ ਨਾਲ ਫੜਿਆ ਗਿਆ ਸੀ ਔਰ ਬੜਾ ਵੱਡਾ ਇਹ ਨਾਰਕੋ ਸਮਗਲਿੰਗ ਦਾ ਇੱਕ ਮੈਂ ਸਮਝਦਾ ਕਿੰਗ ਪਿਨ ਹੈ ਬੰਦਾ। ਸੋ ਬਾਕੀ ਉਹਦੇ ਸਾਥੀਆਂ ਨੂੰ ਵੀ ਜਲਦੀ ਫੜਿਆ ਜਾਏਗਾ।
ਸਰ, ਅੱਜ ਸਰ ਅੱਜ ਵੀ ਕੋਈ ਬਰਾਮਦ ਹੋਇਆ?
ਨੈਟਵਰਕ ਚੱਲ ਰਹੀ ਹੈ ਜੀ ਗੱਲ, ਅਜੇ ਤਾਂ ਪੁੱਛਗਿੱਛ ਸੀਗੀ ਆਹੀ।
EMPLOYEE ਤਾਂ ਨਹੀਂ ਕੋਈ, ਮੁਲਾਜ਼ਮ ਤਾਂ ਨਹੀਂ ਕੋਈ ਜ਼ਖਮੀ?
ਨਹੀਂ, ਬਚਾਅ ਹੋ ਗਿਆ ਜੀ ਪ੍ਰਮਾਤਮਾ ਦੀ ਨਹੀਂ, ਅਜੇ ਨਹੀਂ।
ਸਰ, ਅੱਜ ਕੁਝ ਬਰਾਮਦ ਹੋਇਆ?